ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਤੇ ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹਨੇਰੇ ਤੋਂ ਮੁਕਤੀ ਜਿਸ ਨੂੰ ਲਿਖਿਆ ਹੈ ਅੰਮ੍ਰਿਤਕੌਰ ਬੜੋਖਾ ਜੀ ਨੇ ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਜਸਵੰਤ ਸਿੰਘ ਦੇ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਦਾ ਘਰ ਵਿੱਚ ਪਹਿਲਾ ਹੀ ਦਿਨ ਸੀ ਉਹ ਬੜੀ ਬੇਚੈਨੀ ਮਹਿਸੂਸ ਕਰ ਰਹੇ ਸਨ ਆਪਣੇ ਆਪ ਨੂੰ ਹੀ ਸਵਾਲ ਪੁੱਛਦੇ ਕੀ ਮੈਂ ਹੁਣ ਘਰ ਬੇਲਾ ਬੈਠਿਆ ਕਰਾਂਗਾ ਅਜੀ ਚੰਗਾ ਭਲਾ ਤਾਂ ਹਾਂ ਕੀ ਹੋਇਆ ਮੈਨੂੰ ਰਿਟਾਇਰ ਹੋਣਾ ਕੋਈ ਬਿਮਾਰੀ ਨਹੀਂ ਇਹ ਤਾਂ ਆਜ਼ਾਦੀ ਹੈ ਹੁਣ ਆਪਣੀ ਮਰਜ਼ੀ ਅਨੁਸਾਰ ਕੰਮ ਕਰਨ ਦਾ ਮੌਕਾ ਮਿਲਿਆ ਸਗੋਂ ਇਹ ਸੋਚ ਕੇ ਉਹਨਾਂ ਦੇ ਮਨ ਨੂੰ ਖੁਸ਼ੀ ਹੋਈ ਕਿ ਆਪਣੇ ਤਰੀਕੇ ਨਾਲ ਕੰਮ ਕਰਨ ਦਾ ਫੈਸਲਾ ਕੀਤਾ ਉਹ ਜਾਣਦੇ ਸਨ ਕਿ ਸੋਹਰ ਵਿੱਚ ਕਿਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ ਉਹਨਾਂ ਕੋਲ ਪਈਆਂ ਕੁਝ ਕਿਤਾਬਾਂ ਲਈਆਂ ਤੇ ਬਸ ਸਾਡੇ ਉੱਤੇ ਜਾ ਕੇ ਕਿਤਾਬਾਂ ਵੰਡਣ ਦਾ ਯਤਨ ਕੀਤਾ ਉਮ ਜਿੰਨਾ ਸੌਖਾ ਲੱਗਦਾ ਸੀ ਉਨਾ ਹੀ ਔਖਾ ਸੀ ਉਹ ਸੋਚ ਰਹੇ ਸਨ ਕਿ ਕੋਸ਼ਿਸ਼ ਕੀਤੀਆਂ ਸਭ ਕੁਝ ਹੋ ਸਕਦਾ ਹੈ ਉਹਨਾਂ ਨੇ 10 ਕੁ ਜਣਿਆਂ ਨੂੰ ਕਿਤਾਬਾਂ ਦੇ ਦਿੱਤੀਆਂ ਅਤੇ ਉਹਨਾਂ ਨੂੰ ਪੜਨ ਦੀ ਪ੍ਰੇਰਿਆ ਦੂਜੇ ਤੀਜੇ ਦਿਨ ਜਾ ਕੇ ਪੁੱਛਦੇ ਕਿ ਕਿਤਾਬ ਪੜੀ ਜਾਂ ਨਹੀਂ 4-5 ਦਿਨ ਤੱਕ ਕਿਸੇ ਉਪਾਸਿਓ ਕੋਈ ਹੰਗਾਰਾ ਨਹੀਂ ਮਿਲਿਆ ਪਰ ਪ੍ਰੋਫੈਸਰ ਸਾਹਿਬ ਦੇ ਬਾਰ-ਬਾਰ ਕਹਿਣ ਤੇ ਕੁਝ ਕੁ ਨੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਸਨ। ਬੰਤਾ ਸਿੰਘ ਡਰਾਈਵਰ ਨੂੰ ਵੀ ਪ੍ਰੋਫੈਸਰ ਸਿੰਘ ਨੇ ਇੱਕ ਕਿਤਾਬ ਪੜ੍ਹਨ ਲਈ ਦਿੱਤੀ ਸੀ। ਜਦੋਂ ਬੰਤਾ ਸਿੰਘ ਕਿਤਾਬ ਪੜ੍ਹਨ ਬਾਰੇ ਸੋਚਦਾ ਤਾਂ ਨਾਲ ਹੀ ਉਹਦੇ ਮਨ ਵਿੱਚ ਇੱਕ ਵਿਚਾਰ ਪੈਦਾ ਹੁੰਦਾ ਕਿ ਹੁਣ ਕੋਈ ਉਮਰ ਹੈ ਪੜ੍ਹਨ ਦੀ ਪਰ ਬੰਤਾ ਸਿੰਘ ਨੂੰ ਪ੍ਰੋਫੈਸਰ ਦੀ ਸ਼ਖਸੀਅਤ ਨੇ ਬਹੁਤ ਪ੍ਰਭਾਵਿਤ ਕੀਤਾ ਸੀ। ਇਸ ਲਈ ਉਸਨੇ ਕਿਤਾਬ ਪੜ੍ਹਨੀ ਸ਼ੁਰੂ ਕਰ ਦਿੱਤੀ ਜਦੋਂ ਪੜ੍ਹਨੀ ਸ਼ੁਰੂ ਕੀਤੀ ਤਾਂ ਛੱਡਣ ਨੂੰ ਜੀ ਨਾ ਕਰੀ ਕਿੰਨੀਆਂ ਚੰਗਾ ਚੰਗੀਆਂ ਗੱਲਾਂ ਬੜੀ ਸੌਖੀ ਭਾਸ਼ਾ ਵਿੱਚ ਲਿਖੀਆਂ ਸਨ ਹੁਣ ਤੱਕ ਉਹ ਤਾਂ ਇਹੀ ਸਮਝਦਾ ਰਿਹਾ ਸੀ ਕਿ ਉਸ ਨੂੰ ਕਿਤਾਬ ਦੀ ਸਮਝ ਨਹੀਂ ਆਵੇਗੀ ਕਿੰਨੀਆਂ ਆਮ ਗੱਲਾਂ ਜੇ ਚੰਗੇ ਤਰੀਕੇ ਨਾਲ ਕਰੀਏ ਤਾਂ ਜੀਵਨ ਬਦਲ ਸਕਦੀਆਂ ਹਨ ਉਹੋ ਸੋਚ ਰਿਹਾ ਸੀ ਕਿ ਜੇ ਸਭ ਕੁਝ ਪਹਿਲਾਂ ਪੜ੍ਹ ਲਿਆ ਹੁੰਦਾ ਤਾ ਜੀਵਨ ਹੀ ਬਦਲ ਜਾਣਾ ਸੀ ਕਿਤਾਬ ਪੜਦਿਆਂ ਪੜਦਿਆਂ ਉਸ ਨੂੰ ਨੀਂਦ ਤੇ ਝੂਟੇ ਆਉਣ ਲੱਗੇ ਪੰਤਾ ਸਿੰਘ ਨੂੰ ਕਾਫੀ ਸ਼ੋਰ ਸ਼ਰਾਬਾ ਸੁਣਾਈ ਦੇਣ ਲੱਗਾ ਕਦੇ ਜਾਪਦਾ ਬਹੁਤ ਨੇੜੇ ਹੈ ਕਦੇ ਬਹੁਤ ਦੂਰ ਨਹੀਂ ਨਹੀਂ ਇਹ ਤਾਂ ਉਸ ਦੇ ਅੰਦਰੋਂ ਸੁਣਾਈ ਦੇ ਰਿਹਾ ਸੀ ਭਾਂਤ ਭਾਂ ਦੀਆਂ ਮੂਰਤਾਂ ਬਣ ਰਹੀਆਂ ਸਨ ਪਰ ਸਪਸ਼ਟ ਕੋਈ ਨਹੀਂ ਸੀ ਉਸ ਨੇ ਗੌਰ ਨਾਲ ਦੇਖਣ ਦੀ ਕੋਸ਼ਿਸ਼ ਕੀਤੀ ਇੱਕ ਮੂਰਤ ਸਪਸ਼ਟ ਹੋਣ ਲੱਗੀ ਪਰ ਯਤਨ ਕਰਨ ਤੇ ਵੀ ਪਛਾਣ ਨਾ ਸਕਿਆ ਤੂੰ ਕੌਣ ਹੈ ਆ ਰੌਲਾ ਕੀ ਨੇ ਪਾ ਰਖਿਆ ਬੰਤਾ ਸਿੰਘ ਨੇ ਪੁੱਛਿਆ ਅਸੀਂ ਤੁਹਾਡੇ ਧੀਆ ਪੁੱਤਰਾ ਆਵਾਜ਼ ਆਈ ਪਰ ਆਕਾਰ ਸਪਸ਼ਟ ਨਾ ਹੋਇਆ ਤੱਕੇ ਨਾਲ ਹੀ ਧੀਆ ਪੁੱਤਰ ਬਣਦੇ ਹੋ ਜਾਓ ਸੌਣ ਦਿਓ ਮੈਨੂੰ ਬੰਤਾ ਸਿੰਘ ਬੜਬੜਾਇਆ ਜੇ ਤੁਸੀਂ ਧੀਆ ਪੁੱਤਰਾਂ ਨੂੰ ਚੰਗੇ ਬਣਾਉਗੇ ਸਾਹੀਂ ਚੈਣ ਦੀ ਨੀਂਦ ਸੌ ਸਕੋਗੇ ਆਵਾਜ਼ ਬੜੀ ਹੀ ਪਿਆਰੀ ਸੀ ਮੈਨੂੰ ਨਹੀਂ ਸਮਝ ਆਉਂਦੀ ਤੁਹਾਡੀ ਕੀ ਗੱਲ ਹੈ ਉਹ ਫਿਰ ਫਿਰ ਖਿੱਚ ਕੇ ਬੋਲੇ ਆ ਚਲੋ ਠੀਕ ਹੈ ਗੁੱਸੇ ਨਾ ਹੋਵੋ ਮੈਂ ਦੱਸ ਦਿਆਂ ਮੈਂ ਤੁਹਾਡੀ ਸੋਚ ਜਿਸ ਨੂੰ ਜਦੋਂ ਵੀ ਤੁਸੀਂ ਆਪਣੇ ਮਨ ਬਚਨ ਅਤੇ ਕਰਮ ਰਾਹੀਂ ਪ੍ਰਗਟ ਕਰਦੇ ਹੋ ਮੈਨੂੰ ਅਤੇ ਆਪਣੇ ਆਪ ਨੂੰ ਦੁਨੀਆ ਕੋ ਚੰਗਾ ਜਾਂ ਬੁਰਾ ਕਹਾਉਂਦੇ ਹੋ ਆਹ ਜਿਹੜੇ ਸੋਰਮਚਾ ਰਹੇ ਨੇ ਇਹ ਤੁਹਾਡੇ ਵਿਚਾਰ ਨੇ ਕੋਈ ਆਉਂਦਾ ਹੈ ਕੋਈ ਜਾਂਦਾ ਹੈ ਪੱਕੇ ਤੌਰ ਉੱਤੇ ਕੋਈ ਨਹੀਂ ਟਿਕਦੀ ਇਸ ਲਈ ਅੰਤਰਕੜ ਮੱਸ ਪਿਆ ਰਹਿੰਦਾ ਹੈ ਪਰ ਹਾਂ ਜੇ ਤੁਸੀਂ ਨੇਕੀ ਇਮਾਨਦਾਰੀ ਅਤੇ ਸੱਚਾਈ ਨੂੰ ਆਪਣੇ ਅੰਦਰ ਵਸਾ ਲਮੋਗੇ ਤਾਂ ਚੰਗੇ ਲੋਕ ਤੁਹਾਡੀ ਵੀ ਤਾਰੀਫ ਕਰਨਗੇ ਅਤੇ ਸਾਡੀ ਵੀ ਬੰਤਾ ਸਿੰਘ ਨੂੰ ਆਵਾਜ਼ ਬੜੀ ਪਿਆਰੀ ਲੱਗ ਰਹੀ ਸੀ ਇਸ ਲਈ ਉਹ ਚੁੱਪਚਾਪ ਸੁਣ ਰਿਹਾ ਸੀ ਪਰ ਇਸ ਦੇ ਨਾਲ ਹੀ ਉਸ ਨੂੰ ਇੱਕ ਹੋਰ ਆਵਾਜ਼ ਸੁਣਾਈ ਦਿੱਤੀ ਹੱਥ ਵਿੱਚ ਕਿਤਾਬ ਉਂਝ ਸੁੱਤੇ ਪੈਣੀ ਪਤਾ ਨਹੀਂ ਹੁਣ ਪੜਨ ਦਾ ਕੀ ਚੱਲ ਚੜਿਆ ਐਸ ਉਮਰੇ ਇਹ ਤਾਂ ਬੰਤਾ ਸਿੰਘ ਦੀ ਪਤਨੀ ਦੀ ਆਵਾਜ਼ ਸੀ ਬੰਤਾ ਸਿੰਘ ਦੇ ਹੱਥੋਂ ਕਿਤਾਬ ਫੜ ਕੇ ਉਸ ਨੇ ਇੱਕ ਪਾਸੇ ਰੱਖ ਦਿੱਤੀ ਬੰਤਾ ਸਿੰਘ ਉੱਠ ਕੇ ਬੈਠ ਗਿਆ ਉਹ ਹੈਰਾਨ ਪ੍ਰੇਸ਼ਾਨ ਸੀ ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਸਨੇ ਸੁਪਨਾ ਦੇਖਿਆ ਜਾਂ ਫਿਰ ਕਿਤਾਬ ਵਿੱਚ ਪੜਿਆ ਹੈ ਸਾਰਾ ਕੁਝ ਸ਼ਾਇਦ ਰਲਮਾ ਮਿਲਮਾਈ ਸੀ ਕਿਤਾਬ ਪੜਦਿਆਂ ਅੱਖ ਲੱਗ ਗਈ ਹੋਵੇਗੀ ਉਹ ਇਹੀ ਸੋਚ ਰਿਹਾ ਸੀ ਅੱਧੀ ਰਾਤ ਨੂੰ ਚਾਹ ਕਰਵਾ ਲਈ ਐ ਪੜਨ ਲੱਗੇ ਨੇ ਜਿਵੇਂ ਪੇਪਰ ਦੇਣੇ ਹੁੰਦੇ ਨੇ ਇਹ ਜਾ ਕੀ ਹੈ ਇਹਦੇ ਵਿੱਚ ਬੰਤਾ ਸਿੰਘ ਦੀ ਪਤਨੀ ਬੜਬੜ ਕਰਦੀ ਆ ਰਹੀ ਸੀ ਓਏ ਕਿਸੇ ਨੇ ਦਿੱਤੀ ਸੀ ਮੈਨੂੰ ਪੜਨ ਨੂੰ ਮੈਂ ਤਾਂ ਲੈਂਦਾ ਨਹੀਂ ਸੀ ੱੱਕੇ ਨਾਲ ਹੀ ਫੜਾਤੀ ਮੈਨੂੰ ਪਰ ਕਿਤਾਬ ਹੈ ਬੜੀ ਵਧੀਆ ਤੂੰ ਵੀ ਪੜ ਕੇ ਦੇਖ ਆ ਜਿਹੜਾ ਸਾਰਾ ਦਿਨ ਬਲੱਡ ਵਧਾਈ ਰੱਖਦੀ ਐ ਸਭ ਠੀਕ ਹੋ ਜੂ ਆਖ ਕੇ ਬੰਤਾ ਸਿੰਘ ਕੰਮ ਤੇ ਜਾਣ ਲਈ ਤਿਆਰ ਹੋਣ ਲੱਗਾ ਅਤੇ ਉਸਦੀ ਪਤਨੀ ਬੜਬੜ ਕਰਦੀ ਰਸੋਈ ਵਿੱਚ ਚਲੀ ਗਈ ਬੰਤਾ ਸਿੰਘ ਨੇ ਸਮੇਂ ਸਿਰ ਬੱਸ ਅੱਡੇ ਤੇ ਜਾ ਲਈ ਉਸ ਨੂੰ ਡਰਾਈਵਰੀ ਕਰਦਿਆਂ 12-13 ਸਾਲ ਹੋ ਗਏ ਸਨ ਰਾ ਅੱਜ ਵਾਂਗ ਉਸ ਨੂੰ ਕਦੇ ਵੀ ਮਹਿਸੂਸ ਨਹੀਂ ਹੋਇਆ ਸੀ ਬਸ ਖਚਾ ਖਾਚ ਭਰੀ ਪਈ ਸੀ ਫਿਰ ਵੀ ਪੜਨ ਵਾਲੇ ਮੁੰਡੇ ਕੁੜੀਆਂ ਬਸ ਵਿੱਚ ਤੁੱਸ ਦੇ ਕੇ ਚੜਨ ਦੀ ਕੋਸ਼ਿਸ਼ ਕਰ ਰਹੇ ਸਨ ਸਮੇਂ ਅਨਸਾਰ ਉਸਨੇ ਬਸ ਤੋੜ ਲਈ ਇੱਕ ਕਾਲਜੇਟ ਮੁੰਡੇ ਨੇ ਬੁਰੀ ਭਾਵਨਾ ਨਾਲ ਬਸ ਤੇ ਡੰਡੇ ਦਾ ਸਹਾਰਾ ਲਈ ਖੜੀ ਕੁੜੀ ਦੇ ਹੱਥ ਉੱਤੇ ਹੱਥ ਰੱਖਣ ਦੀ ਕੋਸ਼ਿਸ਼ ਕੀਤੀ ਉਸ ਦਾ ਧਿਆਨ ਹੱਥ ਵਿੱਚ ਫੜੀ ਕਿਤਾਬ ਉਲ ਗਿਆ ਉਸ ਨੂੰ ਲੱਗਿਆ ਜਿਵੇਂ ਉਹ ਆਪਣੇ ਆਪ ਨੂੰ ਗਾਲ ਕੱਢਣ ਲੱਗਾ ਹੋਵੇ ਉਸਨੇ ਆਪਣਾ ਹੱਥ ਰੋਕ ਲਿਆ ਸੀਟ ਤੇ ਬੈਠੇ 1 ਕਤੀ 35 ਸਾਲ ਦੇ ਚੰਗੇ ਸੂਟ ਬੂਟ ਵਾਲੇ ਬੰਦੇ ਨੇ ਆਪਣੀਆਂ ਕੱਚਾਂ ਵਿੱਚ ਹੱਥ ਦਿੱਤੇ ਅਤੇ ਨਾਲ ਬੈਠੀ ਔਰਤ ਦੀ ਬੱਖੀ ਵੱਲ ਉਂਗਲ ਸਿੱਧੀ ਕਰ ਦਿੱਤੀ ਪਰ ਉਸਨੇ ਇੱਕਦਮ ਮੁਠੀਆਂ ਬੰਦ ਕਰ ਲਈਆਂ ਅਤੇ ਨਾਲ ਆਪਣਾ ਸਿਰ ਝਟਕਿਆ ਜਿਵੇਂ ਦਿਮਾਗ ਵਿੱਚ ਆਏ ਬੁਰੇ ਵਿਚਾਰਾਂ ਨੂੰ ਸੁਟਣਾ ਚਾਹੁੰਦਾ ਹੋਵੇ ਵੰਤਾ ਸਿੰਘ ਨੇ ਅੱਜ ਕੋਈ ਵੀ ਘਟਿਆ ਗਾਣਿਆਂ ਵਾਲੀ ਕੈਸਟ ਨਾ ਚਲਾਈ। ਟਰੈਕਟਰ ਨੇ ਉਸ ਨੂੰ ਕਈ ਵਾਰ ਇਸ਼ਾਰਾ ਵੀ ਕੀਤਾ ਗਾਣੇ ਲਾਉਣ ਲਈ ਪਰ ਉਸ ਨੇ ਧਿਆਨ ਨਾ ਦਿੱਤਾ। ਅਖੀਰ ਟਿਕਟਾਂ ਕੱਟ ਕੇ ਬੇਲਾ ਹੋਇਆ ਕਨੈਕਟਰ ਆ ਕੇ ਇੰਜਨ ਤੇ ਬੈਠ ਗਿਆ। ਉਸ ਨੇ ਵੰਤਾ ਸਿੰਘ ਨੂੰ ਕੁਝ ਕਿਹਾ। ਵੰਤਾ ਸਿੰਘ ਨੇ ਇੱਕ ਕੈਸਟ ਚਲਾ ਦਿੱਤੀ ਜਿਹੜੀ ਕਈ ਮਹੀਨਿਆਂ ਤੋਂ ਬਸ ਵਿੱਚ ਪਈ ਹੋਈ ਸੀ। ਪਰ ਸੁਣੀ ਕਦੇ ਵੀ ਨਹੀਂ ਸੀ। ਇਸ ਵਿੱਚ ਜੋਧਿਆਂ ਦੀਆਂ 12 ਸਨ ਜਿਨ੍ਹਾਂ ਨੇ ਧੀਆਂ ਪੈਣਾ ਅਤੇ ਮਜਲੂਮਾਂ ਦੀ ਰੱਖਿਆ ਲਈ ਆਪਣੀਆਂ ਜਾਨਾਂ ਦੀ ਵੀ ਪਰਵਾਹ ਨਹੀਂ ਕੀਤੀ ਇੱਕ ਵਾਰੀ ਤਾਂ ਕੰਡੈਕਟਰ ਨੇ ਬੁੱਲਝੇ ਵਟ ਕੇ ਆਪਣਾ ਸਿਰ ਸੱਜੇ ਖੱਬੇ ਹਿਲਾਇਆ ਜਿਵੇਂ ਉਸ ਨੂੰ ਬੰਤਾ ਸਿੰਘ ਦੇ ਦਿਮਾਗ ਤੇ ਸ਼ੱਕ ਹੋ ਗਿਆ ਹੋਵੇ ਕਿ ਸਹੀ ਹੈ ਜਾਂ ਨਹੀਂ ਪਰ ਜਦੋਂ ਉਸ ਨੇ ਦੋ ਚਾਰ ਗੱਲਾਂ ਸੁਣੀਆਂ ਤਾਂ ਉਸ ਦਾ ਸਿਰ ਨੀਵਾ ਹੋ ਗਿਆ ਕਿਉਂਕਿ ਇੰਨਾ ਮਹਾਨ ਸੂਰਬੀਰਾਂ ਬਾਰੇ ਉਸ ਨੂੰ ਕੁਝ ਪਤਾ ਵੀ ਨਹੀਂ ਸੀ ਬੰਤਾ ਸਿੰਘ ਨੇ ਅੱਗੇ ਲੱਗੇ ਸ਼ੀਸ਼ੇ ਵਿੱਚ ਕਈ ਵਾਰੀ ਸਵਾਰੀਆਂ ਤੇ ਨਿਗਾਹ ਮਾਰੀ ਅੱਜ ਕੋਈ ਵੀ ਮਨਚਲਾ ਸਰਾਰਤ ਕਰਦਾ ਨਾ ਦਿਸਿਆ ਉਹ ਸੋਚ ਰਿਹਾ ਸੀ ਕਿਤਾਬ ਵਿੱਚ ਲਿਖੀ ਹਰ ਗੱਲ ਸੱਚ ਹੈ ਕਿ ਅਸੀਂ ਖੁਦ ਹੀ ਗੰਦੇ ਵਿਚਾਰਾਂ ਨੂੰ ਫਲਾ ਕੇ ਸਮਾਜ ਨੂੰ ਗੰਦਾ ਕਰਦੇ ਹਾਂ ਕਿਤਾਬ ਵਿੱਚ ਲਿਖਿਆ ਸੀ ਕਿ ਹਰੇਕ ਵਿਅਕਤੀ ਦੇ ਅੰਦਰ ਚਿੰਗਿਆਈਆਂ ਅਤੇ ਬ੍ਰਿਆਈਆਂ ਤੋਂ ਮੇਂ ਹੁੰਦੀਆਂ ਹਨ ਜਿਹੋ ਜਿਹਾਂ ਮਾਹੌਲ ਸਿਰਜਾ ਜਾਵੇਗਾ ਉਹੀ ਕੁਝ ਅੰਦਰੋਂ ਬਾਹਰ ਨਿਕਲ ਆਵੇਗਾ ਜਿਵੇਂ ਹੁਣ ਦੇ ਬਹੁਤੇ ਗਾਇਕਾਂ ਦੇ ਬੇਤੁਕੇ ਗੀਤਾਂ ਨੂੰ ਸੁਣ ਕੇ ਚੜ੍ਹਦੀ ਉਮਰ ਦੇ ਬੱਚੇ ਸ਼ਰਾਬ ਪੀਣ ਅਤੇ ਹਥਿਆਰ ਚੁੱਕਣ ਨੂੰ ਆਪਣੀ ਤੌਰ ਸਮਝਦੇ ਹਨ ਹਾਂ ਥੋੜੇ ਦਿਨਾਂ ਦੀ ਤਾਂ ਗੱਲ ਹੈ ਉਹ ਇੱਕ ਵਿਆਹ ਵਿੱਚ ਗਿਆ ਸੀ ਉੱਥੇ ਚੱਲਦੇ ਗੀਤਾਂ ਨੂੰ ਸੁਣ ਕੇ ਫੁਕਰ ਪਣੇ ਵਿੱਚ ਆ ਕੇ ਗੋਲੀ ਚਲਾ ਦਿੱਤੀ ਇੱਕ ਬਰਾਤੀ ਦੇ ਮੋਢੇ ਵਿੱਚ ਵੱਜੀ ਤੇ ਸਾਰਿਆਂ ਨੂੰ ਭਾਜਣਾ ਪੈ ਗਈਆਂ ਸਨ ਸੁਣਿਆ ਹੈ ਕਈ ਥਾਈਂ ਤਾਂ ਵਿਆਹਾਂ ਵਿੱਚ ਚੱਲੀਆਂ ਗੋਲੀਆਂ ਨਾਲ ਮੌਤਾਂ ਵੀ ਹੋਈਆਂ ਹਨ ਇਹ ਗੱਲਾਂ ਸੋਚਦਿਆਂ ਉਸਨੇ ਬੱਸ ਟਿਕਾਣੇ ਤੇ ਪਹੁੰਚ ਕੇ ਰੋਕ ਦਿੱਤੀ ਬੰਤਾ ਸਿੰਘ ਮੋਢੇ ਉੱਤੇ ਪਰਨਾ ਰੱਖੇ ਹੇਠਾਂ ਉਤਰਿਆ ਕਿਉਂ ਬਈ ਕਿਤਾਬ ਪੜ੍ਹੀ ਸੀ ਕਿਸੇ ਨੇ ਪਿੱਛੋਂ ਦੀ ਬੰਤਾ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਪੁੱਛਿਆ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਹੀ ਪ੍ਰੋਫੈਸਰ ਸਾਹਿਬ ਸਨ ਹਾਂਜੀ ਥੋੜੀ ਯਹੀ ਰਹਿੰਦੀ ਐ ਬੰਤਾ ਸਿੰਘ ਹੋਰ ਵੀ ਕੁਝ ਕਹਿਣਾ ਚਾਹੁੰਦਾ ਸੀ ਪਰ ਪ੍ਰੋਫੈਸਰ ਦੇ ਦੁਆਲੇ 10 ਕੁ ਜਣਿਆਂ ਦੀ ਇੱਕ ਜਮਾਤ ਬਣ ਗਈ ਉਹਨਾਂ ਵਿੱਚ ਇੱਕ ਕਾਲਜੇਟ ਮੁੰਡਾ ਅਤੇ ਸੂਟ ਬੂਟ ਵਾਲਾ ਬੰਦਾ ਵੀ ਸ਼ਾਮਲ ਸਨ ਉਹਨਾਂ ਵਿੱਚੋਂ ਕੁਝ ਨੇ ਕਿਤਾਬਾਂ ਦੀ ਕੀਮਤ ਦੇਣੀ ਚਾਹੀ ਪਰ ਪ੍ਰੋਫੈਸਰ ਸਾਹਿਬ ਨੇ ਇਹ ਕਹਿ ਕੇ ਰੋਕ ਦਿੱਤਾ ਕਿ ਕਿਸੇ ਹੋਰ ਨੂੰ ਪੜ ਲਈ ਦੇ ਦਿਓ ਚੰਗੀਆਂ ਕਿਤਾਬਾਂ ਪੜਨ ਨਾਲ ਬੰਦੇ ਦੇ ਅੰਦਰ ਛੁਪੀ ਚੰਗਿਆਈ ਬਾਹਰ ਆ ਜਾਂਦੀ ਹੈ ਪ੍ਰੋਫੈਸਰ ਸਾਹਿਬ ਕਹਿ ਰਹੇ ਸਨ ਬੰਤਾ ਸਿੰਘ ਨੂੰ ਪ੍ਰੋਫੈਸਰ ਸਾਹਿਬ ਦੀਆਂ ਗੱਲਾਂ ਬਹੁਤ ਚੰਗੀਆਂ ਲੱਗ ਰਹੀਆਂ ਸਨ ਉਸ ਦਾ ਜੀ ਕਰਦਾ ਸੀ ਕਿ ਉਹ ਵੀ ਪ੍ਰੋਫੈਸਰ ਹੁੰਦਾ ਪਰ ਹੁਣ ਤਾਂ ਕੁਝ ਨਹੀਂ ਸੀ ਬਣ ਸਕਦਾ ਉਸ ਨੂੰ ਯਾਦ ਸੀ ਨੌਵੀਂ ਜਮਾਤ ਵਿੱਚ ਪੜਦਿਆਂ ਮਾਸਟਰ ਜੀ ਨੇ ਉਸ ਨੂੰ ਬਾਪੂ ਦਾ ਅੰਗੂਠਾ ਰਿਪੋਰਟ ਕਾਰਡ ਤੇ ਲਗਵਾ ਕੇ ਲਿਆਉਣ ਲਈ ਕਿਹਾ ਸੀ ਉਹ ਉਹ ਅੰਗਰੇਜ਼ੀ ਅਤੇ ਹਿਸਾਬ ਵਿੱਚੋਂ ਫੇਰ ਸੀ ਇਸ ਕਰਕੇ ਬਾਪੂ ਤੋਂ ਡਰਦਿਆਂ ਉਸ ਨੇ ਆਪਣੇ ਹੀ ਪੈਰ ਦੇ ਅੰਗੂਠੇ ਨੂੰ ਸਿਆਹੀ ਲਾ ਕੇ ਅੰਗੂਠਾ ਲਾ ਲਿਆ ਸੀ ਮਾਸਟਰ ਜੀ ਪਛਾਣ ਗਏ ਸਨ ਉਹਨਾਂ ਨੇ ਕੁੱਟ-ਕੁੱਟ ਕੇ ਜ਼ੋਰ ਲਾ ਲਿਆ ਪਰ ਉਸ ਨੇ ਸੱਚ ਨਹੀਂ ਦੱਸਿਆ ਸ਼ਾਇਦ ਉਸ ਸਮੇਂ ਸੱਚ ਬੋਲਣ ਦੀ ਹਿੰਮਤ ਨਹੀਂ ਸੀ ਉਹ ਮੋੜ ਸਕੂਲ ਨਹੀਂ ਗਿਆ ਅਤੇ ਪ੍ਰਾਈਵੇਟ ਮਸਾ ਰੋ ਤੋਂ ਕੇ 10ਵੀਂ ਜਮਾਤ ਪਾਸ ਕੀਤੀ ਸੀ। ਮੰਤਾ ਸਿੰਘ ਕੀ ਸੋਚ ਰਹੇ ਹੋ? ਜੀ ਤੁਸੀਂ ਕਿੰਨਾ ਚੰਗਾ ਕੰਮ ਕਰ ਰਹੇ ਹੋ, ਦੇਵਤਿਆਂ ਵਰਗਾ। ਉਸ ਨੇ ਬੜੀ ਮਸੂਮੀਅਤ ਨਾਲ ਕਿਹਾ। ਉਸ ਦੇ ਮੋਹੋਂ ਕੀ ਬੋਲਿਆ ਗਿਆ? ਉਸ ਨੂੰ ਪਤਾ ਹੀ ਨਾ ਲੱਗਾ। ਮੈਂ ਹੀ ਨਹੀਂ ਬਲਕਿ ਤੁਸੀਂ ਵੀ ਬਹੁਤ ਕੁਝ ਕਰ ਸਕਦੇ ਹੋ। ਮੇਰੇ ਤੋਂ ਵੀ ਬਾਤ ਤੁਹਾਡੀ ਬੱਸ ਵਿੱਚ ਜਿਹੜੀਆਂ ਸਵਾਰੀਆਂ ਚੜ੍ਹਦੀਆਂ ਨੇ ਉਹਨਾਂ ਦਾ ਖਿਆਲ ਰੱਖੀ ਉਹਨਾਂ ਨੂੰ ਗੰਦਮੰਦ ਨਾ ਸੁਣਾਓ ਨਾ ਫਿਲਮਾਂ ਰਹੀਂ ਗੰਦਮੰਦ ਦਿਖਾਓ ਭੰਤਾ ਸਿੰਘ ਨੇ ਕੈਸਟ ਵਾਲੀ ਗੱਲ ਸੁਣਾਈ ਤਾਂ ਕਿਸ ਤਰ੍ਹਾਂ ਸਾਰੀਆਂ ਸਵਾਰੀਆਂ ਨੇ ਤੇ ਯੋਧਿਆਂ ਦੀ 12 ਦਾ ਅਸਰ ਹੋਇਆ ਸੀ ਗੱਲ ਸੁਣ ਕੇ ਪ੍ਰੋਫੈਸਰ ਸਾਹਿਬ ਨੂੰ ਆਪਣੀ ਕੋਸ਼ਿਸ਼ ਕਾਮਯਾਬ ਹੁੰਦੀ ਲੱਗੀ ਅਤੇ ਉਹਨਾਂ ਨੂੰ ਤੁਰ ਅੰਦਰ ਤੱਕ ਦਾ ਸਕੂਨ ਮਿਲਿਆ ਬੰਤਾ ਸਿੰਘ ਤੇਰੇ ਅੰਦਰ ਚੰਗਿਆਈ ਹੈ ਇਸ ਕਰਕੇ ਇੰਨੀ ਛੇਤੀ ਅਸਰ ਹੋਇਆ ਹੈ ਤੇਰੀ ਸੋਚ ਤੇ ਬੰਤਾ ਸਿੰਘ ਨੂੰ ਸੁਣ ਕੇ ਚੰਗਾ ਵੀ ਲੱਗਿਆ ਅਤੇ ਸ਼ਰਮ ਵੀ ਆਈ ਕਨੈਕਟਰ ਨੇ ਬਾਜ ਮਾਰੀ ਬਸ ਦੇ ਤੁਰਨ ਦਾ ਸਮਾਂ ਹੋ ਚੁੱਕਾ ਸੀ ਬੰਤਾ ਸਿੰਘ ਨੇ ਪ੍ਰੋਫੈਸਰ ਸਾਹਿਬ ਤੋਂ ਹੱਥ ਜੋੜ ਕੇ ਵਿਦਾ ਲਈ ਪ੍ਰੋਫੈਸਰ ਸਾਹਿਬ ਬੰਤਾ ਸਿੰਘ ਨੂੰ ਜਾਂਦਿਆਂ ਵੇਖ ਰਹੇ ਸਨ ਉਹਨਾਂ ਦੀਆਂ ਅੱਖਾਂ ਵਿੱਚ ਅਲੋਕੌਰ ਚਮਕ ਰਿਹਾ ਸੀ ਅਜਿਹੀ ਚਮਕ ਜਿਹੜੀ ਸਾਰੀ ਦੁਨੀਆ ਨੂੰ ਅਰਸ਼ਨਾ ਸਕਦੀ ਹੈ ਗਿਆਨ ਦਾ ਚਾਨਣ ਵੰਡ ਕੇ ਅਜਿਹਾ ਚਾਨਣ ਜਿਹੜਾ ਇਨਸਾਨ ਦੀਆਂ ਅੱਖਾਂ ਅਤੇ ਕੰਨਾਂ ਰਹੀਂ ਉਸ ਦੀ ਅੰਦਰਲੀ ਰੋਸ਼ਨੀ ਤੱਕ ਇੱਕਮਿਕ ਹੋ ਜਾਂਦਾ ਹੈ ਅਤੇ ਇਨਸਾਨ ਦੀ ਅੰਦਰਲੀ ਤੇ ਬਾਹਰਲੀ ਦੁਨੀਆ ਨੂੰ ਰੋਸ਼ਨ ਕਰਕੇ ਉਸ ਨੂੰ ਹਨੇਰਿਆਂ ਵਿੱਚ ਭਟਕਣ ਦੇ ਸਰਾਪ ਤੋਂ ਮੁਕਤ ਕਰਦਾ ਹੈ ਇਹ ਸੀ ਅੱਜ ਦੀ ਕਹਾਣੀ ਜੀ ਮਨਹੇਰੀਆਂ ਤੋਂ ਮੁਕਤੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ ਕਹਾਣੀ ਨੂੰ ਅੰਤ ਤੱਕ ਸੁਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ